ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਇੱਕ ਅਜਿਹੇ ਵਿਸ਼ੇ ਬਾਰੇ ਗੱਲ ਕਰ ਰਹੇ ਹਾਂ ਜੋ ਸਾਡੀ ਜ਼ਿੰਦਗੀ ਦੇ ਹਰ ਪੱਖ ਨਾਲ ਜੁੜਿਆ ਹੋਇਆ ਹੈ। ਉਹ ਹੈ ਸਾਡੇ ਕਰਮਾਂ ਦਾ ਫਲ। ਜੀਵਨ ਵਿੱਚ ਹਰ ਮਨੁੱਖ ਆਪਣੇ ਕਰਮਾਂ ਨਾਲ ਆਪਣੀ ਕਿਸਮਤ ਲਿਖਦਾ ਹੈ। ਅਕਸਰ ਅਸੀਂ ਲੋਕਾਂ ਨੂੰ ਕਹਿੰਦੇ ਸੁਣਦੇ ਹਾਂ ਕਿ ਮੇਰੀ ਤਾਂ ਕਿਸਮਤ ਖਰਾਬ ਹੈ, ਰੱਬ ਮੇਰੇ ਨਾਲ ਨਹੀਂ ਹੈ। ਪਰ ਅਸਲ ਵਿੱਚ ਰੱਬ ਨੇ ਹਰ ਮਨੁੱਖ ਨੂੰ ਬਰਾਬਰ ਦੀਆਂ ਸੰਭਾਵਨਾਵਾਂ ਦਿੱਤੀਆਂ ਹਨ। ਫਰਕ ਸਿਰਫ ਇੰਨਾ ਹੈ ਕਿ ਕੌਣ ਆਪਣੇ ਕਰਮਾਂ ਨੂੰ ਚੰਗਾ ਬਣਾ ਕੇ ਅੱਗੇ ਵੱਧਦਾ ਹੈ ਅਤੇ ਕੌਣ ਆਪਣੇ ਮਾੜੇ ਕਰਮਾਂ ਨਾਲ ਪਿੱਛੇ ਰਹਿ ਜਾਂਦਾ ਹੈ। ਗੁਰਬਾਣੀ ਵਿੱਚ ਵੀ ਸਾਫ਼ ਲਿਖਿਆ ਹੈ, ਜੇਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ। ਇਹ ਇੱਕ ਅਜਿਹਾ ਨਿਯਮ ਹੈ ਜੋ ਸਦੀਵੀ ਹੈ। ਜਿਵੇਂ ਕਿਸਾਨ ਜਿਹੜਾ ਬੀਜ ਬੀਜੇਗਾ, ਉਸੇ ਕਿਸਮ ਦੀ ਫਸਲ ਉਸਨੂੰ ਮਿਲੇਗੀ। ਉਸੇ ਤਰ੍ਹਾਂ ਜੇ ਅਸੀਂ ਸੱਚ, ਇਮਾਨਦਾਰੀ, ਦਇਆ, ਸੇਵਾ ਤੇ ਭਲਾਈ ਦੇ ਬੀਜ ਬੀਜਾਂਗੇ ਤਾਂ ਸਾਨੂੰ ਉਸ ਦੇ ਫਲ ਮਿਲਣਗੇ। ਜੇ ਅਸੀਂ ਝੂਠ, ਧੋਖਾ, ਅਹੰਕਾਰ ਤੇ ਬੁਰਾਈ ਦੇ ਬੀਜ ਬੀਜਾਂਗੇ ਤਾਂ ਉਸ ਦਾ ਨਤੀਜਾ ਵੀ ਸਾਨੂੰ ਹੀ ਭੁਗਤਣਾ ਪੈਣਾ ਹੈ। ਕਰਮ ਮਨੁੱਖ ਦੇ ਜੀਵਨ ਦਾ ਅਸਲੀ ਪੂੰਜੀ ਹੁੰਦੀ ਹੈ। ਦੌਲਤ, ਸ਼ੋਹਰਤ ਜਾਂ ਤਾਕਤ ਸਮੇਂ ਦੇ ਨਾਲ ਖਤਮ ਹੋ ਜਾਂਦੀ ਹੈ, ਪਰ ਕਰਮਾਂ ਦਾ ਲੇਖਾ ਕਦੇ ਨਹੀਂ ਮਿਟਦਾ। ਹਰ ਮਨੁੱਖ ਦਾ ਅੱਜ ਉਸਦੇ ਬੀਤੇ ਕੱਲ੍ਹ ਦੇ ਕਰਮਾਂ ਦਾ ਨਤੀਜਾ ਹੈ ਅਤੇ ਉਸ ਦਾ ਆਉਣ ਵਾਲਾ ਕੱਲ੍ਹ ਅੱਜ ਦੇ ਕੀਤੇ ਕਰਮਾਂ ਨਾਲ ਬਣਦਾ ਹੈ। ਅਸੀਂ ਅਕਸਰ ਕਿਸਮਤ ਨੂੰ ਦੋਸ਼ ਦੇ ਦਿੰਦੇ ਹਾਂ, ਪਰ ਅਸਲ ਵਿੱਚ ਕਿਸਮਤ ਵੀ ਕਰਮ ਨਾਲ ਹੀ ਬਣਦੀ ਹੈ। ਜਿਵੇਂ ਇੱਕ ਵਿਦਿਆਰਥੀ ਮਿਹਨਤ ਕਰਕੇ ਪੜ੍ਹਦਾ ਹੈ ਤਾਂ ਉਸ ਦੀ ਪਰਖ ਵਿੱਚ ਕਾਮਯਾਬੀ ਪੱਕੀ ਹੈ। ਉਸੇ ਤਰ੍ਹਾਂ ਜੋ ਮਨੁੱਖ ਆਪਣੀ ਜ਼ਿੰਦਗੀ ਵਿੱਚ ਚੰਗੇ ਕਰਮ ਕਰਦਾ ਹੈ, ਰੱਬ ਉਸ ਦੇ ਰਸਤੇ ਆਪਣੇ ਆਪ ਖੋਲ੍ਹ ਦਿੰਦਾ ਹੈ। ਆਓ ਹੁਣ ਕਰਮਾਂ ਨੂੰ ਦੋ ਭਾਗਾਂ ਵਿੱਚ ਸਮਝਦੇ ਹਾਂ। ਨੰਬਰ ਇੱਕ, ਸੱਚੇ ਕਰਮ, ਜਿਵੇਂ ਕਿ ਮਾਤਾ ਪਿਤਾ ਦੀ ਸੇਵਾ ਕਰਨੀ, ਗੁਰਬਾਣੀ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਨਾ, ਸੱਚ ਬੋਲਣਾ, ਭਲਾਈ ਕਰਨੀ, ਮਿਹਨਤ ਨਾਲ ਰੋਟੀ ਕਮਾਉਣਾ, ਲੋੜਵੰਦਾਂ ਦੀ ਮਦਦ ਕਰਨਾ। ਇਹ ਕਰਮ ਮਨੁੱਖ ਦੇ ਜੀਵਨ ਨੂੰ ਸੁਖਮਈ ਬਣਾਉਂਦੇ ਹਨ। ਨੰਬਰ ਦੋ 'ਤੇ ਆਉਂਦੇ ਹਨ ਮਾੜੇ ਕਰਮ, ਜਿਵੇਂ ਕਿ ਧੋਖਾ ਦੇਣਾ, ਲਾਲਚ ਕਰਨਾ, ਕਿਸੇ ਦਾ ਹੱਕ ਮਾਰਨਾ, ਝੂਠ ਬੋਲਣਾ, ਅਹੰਕਾਰ ਕਰਨਾ। ਇਹ ਕਰਮ ਸਥਾਈ ਅਸਥਾਈ ਤੌਰ 'ਤੇ ਮਨੁੱਖ ਨੂੰ ਸ਼ਾਇਦ ਸਫਲ ਬਣਾ ਦੇਣ, ਪਰ ਆਖਰਕਾਰ ਉਸ ਦੀ ਬਰਬਾਦੀ ਦਾ ਕਾਰਨ ਵੀ ਇਹੀ ਕਰਮ ਬਣਦੇ ਹਨ। ਗੁਰਬਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਕਰਮਾਂ ਦੇ ਨਾਲ ਨਾਲ ਰੱਬ ਦੀ ਕਿਰਪਾ ਵੀ ਜ਼ਰੂਰੀ ਹੈ।
ਪਰ ਕਿਰਪਾ ਉਸ 'ਤੇ ਹੁੰਦੀ ਹੈ ਜੋ ਮਿਹਨਤ ਕਰਦਾ ਹੈ ਅਤੇ ਚੰਗੇ ਕਰਮਾਂ ਦੇ ਰਾਹੀਂ ਅੱਗੇ ਵਧਦਾ ਹੈ। ਖਾਲੀ ਬੈਠ ਕੇ ਕਿਸਮਤ ਦੇ ਗੀਤ ਗਾਉਣ ਨਾਲ ਕੁਝ ਨਹੀਂ ਮਿਲਦਾ। ਆਓ ਇੱਕ ਛੋਟਾ ਜਿਹਾ ਉਦਾਹਰਣ ਸੁਣਦੇ ਹਾਂ। ਮੰਨ ਲਓ ਕਿ ਇੱਕ ਮਨੁੱਖ ਹਰ ਰੋਜ਼ ਲੋਕਾਂ ਦੀ ਮਦਦ ਕਰਦਾ ਹੈ, ਸੱਚਾਈ ਨਾਲ ਜੀਵਨ ਨੂੰ ਵੀ ਜਿਉਂਦਾ ਹੈ, ਮਿਹਨਤ ਵੀ ਕਰਦਾ ਹੈ, ਕਦੇ ਕਿਸੇ ਦਾ ਹੱਕ ਵੀ ਨਹੀਂ ਮਾਰਦਾ। ਹੁਣ ਸ਼ਾਇਦ ਉਸਨੂੰ ਤੁਰੰਤ ਧਨ ਦੌਲਤ ਨਾ ਮਿਲੇ, ਪਰ ਉਸਦੇ ਕਰਮਾਂ ਦੀ ਰੌਸ਼ਨੀ ਉਸਨੂੰ ਹੌਲੀ-ਹੌਲੀ ਉਚਾਈ 'ਤੇ ਲੈ ਜਾਵੇਗੀ। ਲੋਕ ਉਸਦੀ ਇੱਜ਼ਤ ਕਰਨਗੇ, ਉਸਦੀ ਆਵਾਜ਼ ਨੂੰ ਤਵੱਜੋ ਮਿਲੇਗੀ ਅਤੇ ਰੱਬ ਵੀ ਉਸ 'ਤੇ ਆਪਣੀ ਕਿਰਪਾ ਕਰੇਗਾ। ਇਸ ਦੇ ਉਲਟ ਜੇ ਕੋਈ ਮਨੁੱਖ ਲੋਕਾਂ ਨੂੰ ਧੋਖਾ ਦੇ ਕੇ ਪੈਸਾ ਕਮਾਉਂਦਾ ਹੈ, ਤਾਂ ਕੁਝ ਸਮੇਂ ਲਈ ਉਹ ਸ਼ਾਇਦ ਅਮੀਰ ਲੱਗੇ, ਪਰ ਆਖਿਰਕਾਰ ਉਸਦੇ ਕਰਮ ਉਸਦਾ ਪਿੱਛਾ ਕਰਦੇ ਰਹਿਣਗੇ। ਜਿਵੇਂ ਛਾਂ ਮਨੁੱਖ ਨੂੰ ਛੱਡ ਨਹੀਂ ਸਕਦੀ, ਉਸੇ ਤਰ੍ਹਾਂ ਕਰਮਾਂ ਦਾ ਨਤੀਜਾ ਕਦੇ ਬਚ ਕੇ ਨਹੀਂ ਜਾ ਸਕਦਾ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਇਹ ਸਿੱਖਿਆ ਦਈਏ ਕਿ ਕਰਮਾਂ ਤੋਂ ਵੱਡਾ ਵੱਡੀ ਕੋਈ ਵੀ ਧਨ ਦੌਲਤ ਨਹੀਂ ਹੁੰਦੀ। ਪੜ੍ਹਾਈ, ਦੌਲਤ, ਘਰ, ਗੱਡੀ, ਇਹ ਸਭ ਚੰਗੇ ਕਰਮਾਂ ਨਾਲ ਹੀ ਮਿਲਦੇ ਹਨ। ਜੇ ਕਰਮ ਮਾੜੇ ਹੋਣ ਤਾਂ ਇਹਨਾਂ ਵਿੱਚੋਂ ਕੋਈ ਵੀ ਚੀਜ਼ ਮਨੁੱਖ ਨੂੰ ਖੁਸ਼ੀ ਨਹੀਂ ਦੇ ਸਕਦੀ। ਗੁਰੂ ਸਾਹਿਬਾਂ ਦੇ ਜੀਵਨ ਵਿੱਚੋਂ ਵੀ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਉਹਨਾਂ ਨੇ ਕਦੇ ਵੀ ਮਾੜੇ ਕਰਮਾਂ ਦਾ ਸਹਾਰਾ ਨਹੀਂ ਸੀ ਲਿਆ। ਹਾਲਾਤ ਕਿੰਨੇ ਵੀ ਮੁਸ਼ਕਲ ਹੋਣ, ਉਹਨਾਂ ਨੇ ਹਮੇਸ਼ਾ ਸੱਚ ਤੇ ਨਿਆਂ ਦੇ ਰਸਤੇ ਨੂੰ ਨਹੀਂ ਸੀ ਛੱਡਿਆ। ਉਹ ਸਾਨੂੰ ਦੱਸਦੇ ਹਨ ਕਿ ਚੰਗੇ ਕਰਮ ਹੀ ਸੱਚੀ ਕਿਸਮਤ ਹਨ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੀਵਨ ਇੱਕ ਖੇਤ ਵਰਗਾ ਹੈ। ਅਸੀਂ ਹਰ ਰੋਜ਼ ਇਸ ਖੇਤ ਵਿੱਚ ਕਰਮਾਂ ਦੇ ਬੀਜ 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 ਰਹੇ ਹਾਂ। ਇਹ ਸਾਡਾ ਹੱਕ ਹੈ ਕਿ ਅਸੀਂ ਸੋਚੀਏ ਕਿ ਅਸੀਂ ਕਿਹੜਾ ਬੀਜ ਬੀਜਣਾ ਹੈ। ਜੇ ਅਸੀਂ ਚੰਗੇ ਬੀਜ ਬੀਜਾਂਗੇ ਤਾਂ ਸਾਨੂੰ ਮਿੱਠੇ ਅਤੇ ਸੁਆਦਲੇ ਫਲ ਮਿਲਣਗੇ। ਜੇ ਅਸੀਂ ਮਾੜਾ ਬੀਜ ਬੀਜਾਂਗੇ ਤਾਂ ਉਸ ਦਾ ਖੱਟਾ ਕੌੜਾ ਫਲ ਵੀ ਸਾਨੂੰ ਹੀ ਖਾਣਾ ਪਵੇਗਾ। ਇਸ ਲਈ ਆਓ ਅੱਜ ਤੋਂ ਹੀ ਇੱਕ ਵਚਨ ਲਈਏ ਕਿ ਅਸੀਂ ਆਪਣੇ ਕਰਮਾਂ ਨੂੰ ਸਦਾ ਚੰਗਾ ਰੱਖਾਂਗੇ, ਭਲਾਈ ਦੇ ਰਾਹ 'ਤੇ ਤੁਰਾਂਗੇ, ਗੁਰਬਾਣੀ ਅਨੁਸਾਰ ਆਪਣਾ ਜੀਵਨ ਬਤੀਤ ਕਰਾਂਗੇ, ਕਿਉਂਕਿ ਅਸਲੀ ਦੌਲਤ, ਅਸਲੀ ਇੱਜ਼ਤ ਅਤੇ ਅਸਲੀ ਸੁੱਖ ਸਿਰਫ ਅਤੇ ਸਿਰਫ ਚੰਗੇ ਕਰਮਾਂ ਵਿੱਚ ਹੀ ਮਿਲ ਸਕਦਾ ਹੈ।
ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you so much.